ਦੀਦੀ, ਆਹ ਲਓ ਪਾਣੀ।
ਨੀ ਪਰਾਂ ਮਰ, ਪਾਣੀ ਲੈ ਕੇ ਆ ਗਈ ਆ ਹੁਣ। ਪਾਣੀ ਤੇਰੇ ਹੱਥੋਂ ਪੀਣਾ ਮੈਂ।
ਦੀਦੀ, ਚਾਹ ਬਣ ਗਈ, ਚਾਹ ਪੀ ਕੇ ਜਾਇਓ।
ਨੀ ਰਹਿਣ ਦੇ ਚਾਹ, ਚਾਹ ਦੀ ਥਾਂ ਨਾ ਜ਼ਹਿਰ ਦੇ ਦੇ, ਤੁਹਾਡਾ ਸਿਆਪਾ ਮੁੱਕ ਜੇ, ਮੁੜ ਕੇ ਦੀਦੀ ਆਵੇ ਨਾ ਇੱਥੇ।
ਉਹ ਦੀਦੀ, ਐਵੇਂ ਏਦਾਂ ਦੀਆਂ ਗੱਲਾਂ ਨਹੀਂ ਕਰੀਦੇ, ਬਹੁਤ ਚਾਹ ਪੀ ਕੇ ਤੇ ਫਿਰ ਜਾਇਓ।
ਨੀ ਜਾ ਤੂੰ ਪੀ ਲਾ ਚਾਹ ਜਿਹੜੀ ਬਣਾਈ ਆ।
ਠੀਕ ਨਹੀਂ ਆ, ਗੋਲੀ ਵੱਜੀ ਆ ਤੈਨੂੰ, ਠੀਕ ਨਹੀਂ ਆ ਮੈਂ। ਤੂੰ ਠੀਕ ਹੁੰਦੀ ਕਦੋਂ ਆ?
ਤੇ ਜਦੋਂ ਆਪ ਨਹੀਂ, ਜਦੋਂ ਆਪ ਬਿਮਾਰ ਹੁੰਦੇ ਉਦੋਂ ਤੁਹਾਨੂੰ ਗੋਲੀ ਵੱਜੀ ਹੁੰਦੀ ਆ?
ਨਹੀਂ, ਮੈਂ ਤੇ ਪਿੰਡੋਂ ਦਵਾਈ ਲੈ ਲੈਣੀ ਆ, ਤੇਰੇ ਵਾਂਗੂ ਨਾ ਸਵੇਰ ਤੋਂ ਜਾਣਾ ਤੇ ਸ਼ਾਮਾਂ ਨੂੰ ਘਰ ਆਉਣਾ।
ਮੈਨੂੰ ਨਹੀਂ ਪਿੰਡ ਵਾਲੇ ਡਾਕਟਰਾਂ ਕੋਲ ਰਮਾਨ ਆਉਂਦਾ, ਮੈਂ ਸ਼ਹਿਰੋਂ ਹੀ ਲਿਆਉਣੀ ਆ।
ਆਹੋ, ਤੈਨੂੰ ਕਾਹਨੂੰ ਆਰਾਮ ਆਉਣਾ ਵਾ? ਤੈਨੂੰ ਨਹੀਂ ਆਉਣਾ। ਉਹਨੂੰ ਕਰਦੀ ਆ ਬਾਹਰ ਫੋਨ ਵੀ ਆਣ ਕੇ ਤੇ ਇਹਦਾ ਇਲਾਜ ਕਰਾ, ਇਹ ਤਾਂ ਰੋਜ਼ ਤੁਰੀ ਰਹਿੰਦੀ ਆ।
ਕਰ ਦੋ ਬਾਹਰ ਫੋਨ, ਡਰ ਨਹੀਂ ਪਿਆ ਮੈਨੂੰ ਬਾਹਰ ਵਾਲੇ ਦਾ।
ਕੋਈ ਨਹੀਂ, ਕਰ ਦੂੰਗੀ ਫੇਰ।
ਜਦੋਂ ਨਹੀਂ ਉਹਦੇ ਡਰਾਵੇ, ਜਦੋਂ ਨਹੀਂ ਉਹਦੇ ਡਰਾਵੇ।
ਆਹੋ, ਤੈਨੂੰ ਡਰ ਕਾਹਦਾ?
ਕਰ ਦੋ ਫੋਨ ਜਿਹੜਾ ਕਰਨਾ ਤੁਸੀਂ।
ਨਾ ਤੈਨੂੰ ਸਾਡਾ ਡਰ ਤੇ ਨਾ ਤੈਨੂੰ ਉਹਦਾ ਡਰ।